ਹੋਰ ਜੀ ਬਾਬਾ ਜੀ?
ਠੀਕ ਹੈ ਜੀ, ਸੇਵਾ ਕਰੀ ਜਾਂਦੇ ਹੋ?
ਦਵਾਈ ਲਾਉਣੀ ਹੈ ਜ਼ਖਮ ਜਿਹਾ ਹੋਇਆ।
ਬਾਜ ਦੀ
ਪੁੱਛ ਕੀ ਕਹਿੰਦਾ? ਹਾਂ ਬਾਈ।
ਨਹੀਂ, ਕਿੱਥੇ ਹੋ ਗਿਆ ਜ਼ਖਮ?
ਇਹਦੇ ਇੱਧਰ ਟਾਂਕੇ ਜਿਹੇ ਲੱਗੇ ਸੀ ਨਾ ਉਹਦੇ ਵਾਂ।
ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਮੰਡੀ ਤੇ ਬਾਈ ਆਇਆ ਨਹੀਂ ਆਧਾਰ ਕਾਰਡ ਵਾਲਾ, ਵੇਟ ਕਰ ਰਹੇ ਆ, ਬੈਠੇ ਆ। ਸੋ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਇੱਕ ਸਤੰਬਰ ਹੈ ਤੇ ਅੱਜ ਬੱਚੇ ਦੋ ਦਿਨਾਂ ਬਾਅਦ ਸਕੂਲ ਜਾ ਰਹੇ। ਅੱਜ ਘਰੇ ਫਰੀ ਆ। ਅੱਜ ਵਲੌਗ ਦਿਖਾਵਾਂਗੇ ਘਰ ਦਾ, ਘਰੇ ਕੀ ਕੁਛ ਕਰਦੇ ਆ। ਅੱਜ ਬੱਚੇ ਦੋ ਦਿਨਾਂ ਬਾਅਦ ਸਕੂਲ ਜਾ ਰਹੇ ਆ। ਥੋੜ੍ਹਾ ਜਿਹਾ ਤੰਗ ਵੀ ਹੈ, ਸਰਬੱਤ ਨੂੰ ਬੁਖਾਰ ਹੋ ਗਿਆ ਸੀ, ਇਸ ਕਰਕੇ। ਗੁਰਮੁਖ ਪਿਆਰਿਓ, ਅੱਜ ਇੱਕ ਸਤੰਬਰ ਤੇ ਅਠਾਰਾਂ ਸਤੰਬਰ ਨੂੰ ਸਮਰ ਦਾ ਬਰਥਡੇ ਆ।
ਸਤਾਰਾਂ ਦਿਨ ਰਹਿ ਗਏ।
ਕਿੰਨੇ ਦਿਨ ਰਹਿ ਗਏ? ਸਤਾਰਾਂ ਸਤਾਰਾਂ ਕਿ ਸੋਲਾਂ ਰਹਿ ਗਏ, ਅਠਾਰਾਂ ਨੂੰ ਤਾਂ ਹੈਗਾ ਹੀ ਹੈ। ਕੀ ਕਰੇਗਾ ਫਿਰ ਸਪੈਸ਼ਲ ਬਰਥਡੇ ਤੇ? ਕੀ ਖਵਾਏਗਾ
ਤੁਸੀਂ ਖਾਓਗੇ ਮੈਨੂੰ?
ਤੂੰ? ਖਵਾਏਗਾ ਮੈਨੂੰ ਕੀ?
ਮੈਂ ਕਿਆ ਖਾਊਂਗਾ?
ਕੀ ਸਪੈਸ਼ਲ ਰਹੂਗਾ ਬਰਥਡੇ ਤੇ ਸਰਬੱਤ ਤੇ? ਤੂੰ ਦੱਸ। ਸਰਬੱਤਾ ਤਿਆਰ ਹੋ ਰਿਹਾ ਇੱਧਰ। ਐਂ ਹੀ ਜਾਵੜਾ, ਐਂ ਜਾਵੜਾ ਹੈ। ਸਮਰ ਦੱਸ ਕੀ ਖਵਾਏਗਾ ਬਰਥਡੇ ਤੇ?
ਤੁਸੀਂ ਖਵਾਇਓ।
ਕੀ ਖਵਾਏਗਾ ਦੱਸ?
ਮੈਂ ਕੇਕ।
ਕੇਕ ਨਹੀਂ ਖਾਣਾ ਹੁੰਦਾ ਆਪਾਂ। ਚੱਲ ਪਹਿਲਾਂ ਨਹੀਂ ਦੱਸਦੇ, ਬਰਥਡੇ ਤੇ ਆਪਾਂ ਸਰਪ੍ਰਾਈਜ਼ ਰੱਖਾਂਗੇ।
ਹਮ, ਮੇਰਾ ਗਿਫਟ ਕੀ ਹੋਊਗਾ?
ਬਰਥਡੇ ਤੇ ਆਪਾਂ ਸਰਪ੍ਰਾਈਜ਼ ਦੇਵਾਂਗੇ ਆਪਣੇ ਜਿਹੜੇ YouTube family ਹੈ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ ਵੀ ਅਠਾਰਾਂ ਤਰੀਕ ਨੂੰ ਸਾਰੇ ਚੇਤੇ ਰੱਖਿਓ, ਸਮਰ ਦਾ ਬਰਥਡੇ ਹੈ ਤੇ ਸਾਰੇ ਸਮਰ ਨੂੰ ਵਿਸ਼ ਕਰਿਓ ਅਠਾਰਾਂ ਤਰੀਕ ਨੂੰ, ਤੇ ਨਾਲ ਆਪਾਂ ਸਰਪ੍ਰਾਈਜ਼ ਦੇਵਾਂਗੇ, ਫਿਰ ਕੋਈ ਵਧੀਆ ਜਿਹਾ ਕੰਮ ਕਰਾਂਗੇ ਬਰਥਡੇ ਤੇ, ਠੀਕ ਹੈ?
ਅੱਠਵਾਂ ਸਾਲ ਹੋ ਗਿਆ ਨਾ।
ਪਹਿਲਾਂ ਨਹੀਂ ਦੱਸਦੇ ਆਪਾਂ ਕੀ ਕਰਾਂਗੇ।
ਗਿਫਟ ਕੀ ਦਓਗੇ ਮੈਨੂੰ?
ਹੈਂ?
ਗਿਫਟ।
ਗਿਫਟ ਤੈਨੂੰ ਸਰਪ੍ਰਾਈਜ਼ ਦੇਵਾਂਗੇ, ਠੀਕ ਹੈ? ਪਹਿਲਾਂ ਦੱਸਤਾ ਤੇ ਫਿਰ ਉਹ ਗਿਫਟ ਕਾਹਦਾ ਹੈ? ਠੀਕ ਹੈ?
ਪਹਿਲਾਂ ਦੱਸ ਦੇ,
ਸਰਪ੍ਰਾਈਜ਼ ਕਾਹਦਾ ਉਹ ਜਿਹੜਾ ਪਹਿਲਾਂ ਹੀ ਦੱਸਤਾ?
ਦੱਸ ਦੇ ਕਿਹੜਾ ਗਿਫਟ।
ਨਿੱਕਾ ਜਿਹਾ ਗਿਫਟ ਦੇਵਾਂਗੇ ਤੈਨੂੰ ਦਸ ਕੁ ਰੁਪਈਆਂ ਵਾਲਾ, ਠੀਕ ਹੈ? ਕੀ ਹੋ ਗਿਆ?
ਪੈਸੇ ਨਹੀਂ ਪਾਉਣ ਦਿੰਦੀ ਮੰਮਾ।
ਕੀ
ਪੈਸੇ ਨਹੀਂ ਪਾਉਣ ਦਿੰਦੀ।
ਪੈਨਸਲ ਪਾ ਲਾ ਪੈਨਸਲ। ਮੰਮਾ ਕੀ ਕਹਿੰਦੀ ਹੈ? ਹੈਂ?
ਜਵਾਨ ਰਹਿੰਦੇ ਮੇਰੇ।
ਆ ਤੇਰਾ ਚੱਕ ਲੰਚ ਬਾਕਸ ਤੇ ਪਾਣੀ ਕਿਹਦਾ? ਪਾਣੀ ਕਿਹਦਾ? ਆਹ
ਮੇਰਾ ਮੈਂ ਪੈਸੇ ਬੋਤਲ।
ਤਿਆਰ ਹੋ ਗਿਆ ਸਰਬੱਤਾ, ਤਿਆਰ ਹੋ ਗਿਆ ਜੀ। ਇੱਧਰ ਨੂੰ ਕਰ। ਸਰਬੱਤਾ ਤਿਆਰ ਹੋ ਗਿਆ, ਸਕੂਲ ਜਾ ਰਿਹਾ। ਨਹੀਂ ਆਈ ਹਜੇ ਵੈਨ। ਲਾ ਲਈ ਟਾਈ। ਕੀ ਗਵਾਚ ਗਿਆ? ਜਮੈਟਰੀ ਗਵਾਚ ਗਈ? ਕਿੱਥੇ ਗਵਾਚ ਗਈ? ਆ ਨਹੀਂ ਪਈ, ਉਹ ਤਾਂ ਲੰਚ ਬਾਕਸ ਹੈ। ਆ ਪਈ ਨਾ ਵਿੱਚ ਲੱਭ ਗਈ ਨਾ? ਦੇਖੀ ਐ ਨਹੀਂ, ਜਾਣ ਕੇ ਕਰਦਾ ਸੀ ਪਤਾ ਹਨਾ।
ਗੁਰਮੁਖ ਪਿਆਰਿਓ, ਅੱਜ ਮੌਸਮ ਸਾਫ਼ ਆ, ਦੇਖੋ ਪੂਰਾ ਸੂਰਜ ਬਹੁਤ ਤਿੱਖਾ ਅੱਜ, ਅੱਖਾਂ 'ਚ ਵੱਜ ਰਿਹਾ ਪੂਰਾ। ਬੱਦਲ ਬੁੱਦਲ ਹੈ ਨਹੀਂ ਜਮਾਂ ਵੀ ਅੱਜ, ਇੱਧਰ ਸਾਫ਼ ਆ ਜਮਾਂ ਮੌਸਮ ਦੇਖੋ। ਕੀ ਕਹਿਣੀ ਹੈ?
ਲੈ ਕੇ ਲਾਇਆ।
ਕਿਉਂ ਜਾਣਾ ਨਹੀਂ ਸਕੂਲੇ? ਇੱਧਰ ਦੇਖੀ, ਸਕੂਲੇ ਜਾਣ ਕੇ ਪੜ੍ਹਨਾ ਨਹੀਂ?
ਨਹੀਂ।
ਇੱਧਰ ਨਾ ਦੇਖ, ਉੱਧਰ ਦੇਖ, ਉੱਧਰ ਦੇਖ।
ਸਮਰ ਦੇਖ ਲੈ ਕੀ ਕਹਿੰਦੀ ਹੈ। ਕਹਿੰਦੀ ਸਕੂਲੇ ਕਿਉਂ ਲਾਇਆ? ਪੁੱਤ ਪੜ੍ਹ ਕੇ ਤੇ ਫਿਰ ਆਪਾਂ ਕਾਮਯਾਬ ਨਹੀਂ ਹੋਣਾ। ਸੋ ਗੁਰਮੁਖ ਪਿਆਰਿਓ, ਅੱਜ ਘੁੰਮਣ ਜਾ ਰਹੇ ਆ। ਚੱਲ ਪਰੇ, ਚੱਲ ਪਰੇ ਸਰ। ਅੱਜ ਗੋਰੂ ਨੂੰ ਲੈ ਕੇ ਚੱਲਦੇ ਆ ਨਾਲ, ਗੋਰੂ ਜਾਊਗਾ ਨਾਲ ਅੱਜ ਘੁੰਮਣ। ਇਹ ਵਿਚਾਰਾ ਬੰਨੇ ਹੀ ਰਹਿੰਦਾ ਜ਼ਿਆਦਾ, ਬੰਨ ਕੇ ਤਾਂ ਰੱਖਦੇ ਆ, ਇਹ ਇਹ ਘਰਾਂ 'ਚ ਚੱਲ ਜਾਂਦਾ ਬਾਹਰ ਲੋਕਾਂ ਦੇ ਘਰਾਂ 'ਚ। ਮੁੜ ਕੇ ਉਹ ਇੱਕ ਵਾਰੀ ਅਸੀਂ ਖੁੱਲ੍ਹਾ ਛੱਡਤਾ, ਕਿਸੇ ਦੇ ਘਰੇ ਚਲਾ ਗਿਆ ਤੇ ਕਿਸੇ ਨੇ ਵਿਚਾਰੇ ਦੀ ਲੱਤ ਤੋੜਤੀ। ਪਤਾ ਤਾਂ ਨਹੀਂ ਲੱਗਿਆ ਕਿਹਨੇ ਮਾਰਿਆ, ਪਤਾ ਨਹੀਂ ਕੀ ਮਾਰਿਆ, ਇਹਦੀ ਲੱਤ ਤੋੜਤੀ। ਇੱਕ ਮਹੀਨੇ ਬਾਅਦ ਸਹੀ ਹੋਈ ਲੱਤ ਇਹਦੀ। ਉਸ ਤੋਂ ਬਾਅਦ ਇਹ ਤਾਂ ਹੁਣ ਵਿਚਾਰਾ ਬੇਜ਼ਬਾਨ ਜਾਨਵਰ, ਇਹਨੂੰ ਪਤਾ ਹੀ ਨਹੀਂ। ਚੱਲ ਕਿਸੇ ਦੇ ਘਰੇ ਵੜ ਗਿਆ ਤਾਂ ਫਿਰ ਲੱਤ ਤੋੜਨ ਦਾ ਕੀ ਮਤਲਬ? ਇੰਨੀ ਜ਼ੋਰ ਦੀ ਕਿਸੇ ਨੇ ਕੁਛ ਮਾਰਿਆ ਤੇ ਲੱਤ ਤੋੜਤੀ, ਮਹੀਨਾ ਸਹੀ ਨਹੀਂ ਹੋਇਆ। ਉਹ ਤੋਂ ਬਾਅਦ ਅਸੀਂ ਬੰਨ੍ਹ ਕੇ ਰੱਖਣ ਲੱਗ ਗਏ ਬਸ। ਗੁਰਮੁਖ ਪਿਆਰਿਓ, ਆ ਵੇਖੋ ਹਜੇ ਵੀ ਥੋੜ੍ਹਾ ਜਿਹਾ ਲੰਗ ਮਾਰ ਕੇ ਤੁਰਦਾ ਕਿਉਂਕਿ ਲੱਤ ਫ੍ਰੈਕਚਰ ਹੋ ਗਈ ਸੀ, ਥੋੜ੍ਹਾ ਜਿਹਾ ਹਜੇ ਤੰਗ ਹੋ ਕੇ ਤੁਰਦਾ। ਇੱਧਰ ਆਏ ਸੀ ਘੁੰਮਣ, ਬਹੁਤ ਵਧੀਆ ਵਾਤਾਵਰਨ, ਖੇਤਾਂ ਦਾ ਮਾਹੌਲ। ਗੁਰੂ ਇੱਥੇ ਬਹਿ ਜਾ, ਆ ਜਾ ਇੱਥੇ ਬਹਿ ਜਾ, ਪੀੜ੍ਹੀ ਤੇ ਬਹਿ ਜਾ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਇੱਥੇ, ਇੱਥੇ ਬਹਿ, ਇੱਧਰ ਆ, ਪੀੜ੍ਹੀ ਤੇ ਬਹਿ। ਸੋ ਗੁਰਮੁਖ ਪਿਆਰਿਓ, ਹੁਣ ਮੰਡੀ ਜਾ ਰਹੇ ਹਾਂ। ਥੋੜ੍ਹਾ ਜਿਹਾ ਇੱਥੇ ਕੰਮ ਆ ਡਾਕੂਮੈਂਟਸ ਦਾ ਰਹਿ ਗਿਆ ਸੀ ਜਿਹੜਾ, ਉਹ ਕਰਵਾ ਕੇ ਆਉਂਦੇ ਹਾਂ। ਮੰਡੀ ਜਾ ਰਹੇ ਹਾਂ, ਮੌਸਮ ਵਧੀਆ, ਮੌਸਮ ਠੀਕ ਹੈ, ਬੱਦਲ ਬੱਦਲ ਹੋਏ ਪਏ ਆ। ਮੰਡੀ ਜਾ ਕੇ ਆਤੇ ਆ ਤੇ ਪਿੰਡ ਦੀਆਂ ਮੱਝਾਂ ਜਾ। ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਮੰਡੀ ਤੇ ਬਾਈ ਆਇਆ ਨਹੀਂ ਆਧਾਰ ਕਾਰਡ ਵਾਲਾ, ਵੇਟ ਕਰ ਰਹੇ ਆ, ਬੈਠੇ ਆ, ਆਉਣਗੇ ਫਿਰ ਕਰੋਨੇ ਕੰਮ ਕਾਰ। ਇੱਧਰ ਪਾਰਕ ਹੈ। ਸੋਨਾ ਕਦੋਂ ਹੈ? ਨਾ ਨਾ, ਕੀ ਹੋ ਗਿਆ, ਕੀ ਹੋ ਗਿਆ ਬੱਲੀ?
ਮੰਮੀ, ਮੈਂ ਤੇ ਚੁੰਡੀ ਮਾਰਦੀ, ਮੁੱਕੇ ਮਾਰਦੀ, ਹੁਣ ਰੋਂਦੀ ਆ।
ਲੜੀ ਦਾ ਥੋੜੀ ਹੁੰਦਾ ਸਿਰ ਉੱਤੇ। ਓਏ ਮਾਰਦਾ ਨਾ
ਪਾਪਾ ਜੀ ਥੱਪੜ ਮਾਰਦਾ।
ਤੂੰ, ਮਾਰਦਾ ਨਾ ਇਹਦੇ।
ਪਹਿਲਾਂ ਹੀ ਮੁੱਕੇ ਮਾਰਦੀ ਆ।
ਚੱਲ ਚੁੱਪ ਕਰ, ਰੋਣਾ ਨਹੀਂ, ਰੋਣਾ ਨਾ ਕਰਨਾ, ਕੱਪੜੇ ਬਦਲ ਲਾ।
ਰੋਈ ਨਾ ਤੇਰੇ ਯਾਰ ਸੇ।
ਮਾਰਿਆ ਨਾ ਕਰੋ ਤੂੰ ਟਿੱਡੂਆ ਜਿਹਾ।
ਕੱਲ ਨੂੰ ਛੁੱਟੀ ਆ।
ਛੁੱਟੀ ਹੈ ਤਾਂ ਫਿਰ ਮਾਰਿਆ ਨਾ ਕਰੋ ਇਹ। ਉਹ ਰਵਾ ਕੇ ਲਿਆ ਵੇਖ ਲਾ ਉਹਨੂੰ।
ਕੱਲ ਨੂੰ ਛੁੱਟੀ ਆ।
ਸੁਣ ਗਿਆ? ਚਲੋ ਬੁੱਗਾ ਧੋ ਲਾ ਤੇ ਕੱਪੜੇ ਬਦਲ ਲਾ, ਭੱਜ।
ਕੱਲ ਨੂੰ ਛੁੱਟੀ ਆ। ਏ।
ਸੋ ਗੁਰਮੁਖ ਪਿਆਰਿਓ, ਹੁਣ ਚੱਲਿਆ ਅਰੈਣ, ਤੇ ਜੇ ਟਾਈਮ ਲੱਗਿਆ ਤਾਂ ਫਿਰ ਇਹਨੂੰ ਧਵਾਵਾਂਗੇ। ਲਿਬੜੀ ਪਈ ਹੈ ਮੀਂਹ ਦਾ ਕਰਕੇ। ਗੁਰਮੁਖ ਪਿਆਰਿਓ, ਰਹਿਣ ਜਾ ਰਿਹਾ ਸੀ ਤੇ ਮੀਂਹ ਆ ਗਿਆ। ਬੱਦਲ ਬਹੁਤ ਬਣਿਆ ਹੋਇਆ, ਮੀਂਹ ਤੇਜ਼ ਹੋ ਗਿਆ।
ਆਹ ਹੁੰਦੀ ਆ ਪਿਛਾੜੀ ਰਹੀ। ਹੋਰ ਜੀ ਬਾਬਾ ਜੀ,
ਠੀਕ ਹੈ ਜੀ, ਸੇਵਾ ਕਰੀ ਜਾਂਦੇ ਹੋ
ਦਵਾਈ ਲਾਉਣੀ ਆ ਜ਼ਖਮ ਜਿਹਾ ਹੋਇਆ।
ਬਾਜ ਦੀ?
ਪੁੱਛ ਕੀ ਕਹਿੰਦਾ? ਹਾਂ ਬਾਈ,
ਨਹੀਂ, ਕਿੱਥੇ ਹੋ ਗਿਆ ਜ਼ਖਮ?
ਇਹਦੇ ਇੱਧਰ ਟਾਂਕੇ ਜਿਹੇ ਲੱਗੇ ਸੀ ਨਾ, ਉਹਦੇ ਵਾਂਸ ਮਰਾ ਲਿਆ ਸੀ ਨੇ।
ਅੱਛਾ,
ਨੇੜੇ ਕਰਾ ਲਾ ਪੈਰ ਥੋੜਾ ਜਿਹਾ, ਐ ਨਾ ਕਰ,
ਚੱਕਦਾ ਕਤਾ।
ਥੋੜਾ ਗਾਂਹ ਕਰਾਉਣਾ ਜੀ। ਗਾਂਹ ਕਰ ਪੈਰ ਥੋੜਾ, ਖਿੱਚ ਲੈ ਰੱਸਾ, ਖਿੱਚ ਲੈਣਾ ਆਪੇ ਗਾਂਹ ਕਰ।
ਗੁਰਮੁਖ ਪਿਆਰਿਓ, ਘਰ ਜਾ ਰਹੇ ਹਾਂ ਵਾਪਸ ਤੇ ਥੋੜਾ ਥੋੜਾ ਮੀਂਹ ਪਿਆ। ਅ ਦੇਖੋ ਥੋੜਾ ਥੋੜਾ ਭੂਰ ਜੀ ਪਈ ਆ, ਲੱਗਦਾ ਜਿੱਥੇ ਦਰਖਤ ਆ ਉੱਥੇ ਸੁੱਕਾ ਪਿਆ, ਬਾਕੀ ਸਾਰਾ ਗਿੱਲਾ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਘਰ, ਹਨੇਰਾ ਹੋ ਗਿਆ। ਰਹਿਣ ਜਾਏ ਆਪਣੇ ਗੁਰਦੁਆਰਾ ਸਾਹਿਬ ਜਾਏ ਤੇ ਹੁਣ ਪ੍ਰਸ਼ਾਦਾ ਛਕਣ ਲੱਗੇ ਆ।
ਕਰਮਾ ਨੋਟ ਹੈ।
ਮੰਮੀ ਚਟਨੀ ਬਣਾਉਣ ਲੱਗੀ ਹੈ। ਚਟਨੀ ਡੇਲੀ ਬਣਾਉਂਦੇ ਹੋ?
ਡੇਲੀ ਬਣਾਉਂਦੇ ਹਾਂ।
ਤੇ ਸਮਰ ਹੋਣੀ ਅੰਦਰ ਕਲਾਸ ਲਾਈ ਜਾਂਦੇ ਆ। ਸਕੂਟਰੀ ਧਵਾਈ ਨਹੀਂ, ਫਿਰ ਟਾਈਮ ਨਹੀਂ ਲੱਗਿਆ, ਲੇਟ ਹੋ ਰਹੇ ਸੀ, ਗੁਰਦੁਆਰੇ ਆ ਗਏ। ਫਿਰ ਉਸ ਤੋਂ ਬਾਅਦ ਹੁਣ ਪ੍ਰਸ਼ਾਦਾ ਛਕਣ ਲੱਗੇ ਆ ਜੀ। ਗੁਰਮੁਖ ਪਿਆਰਿਓ, ਸਮਰ ਤੇ ਬੱਚੇ ਉਹ ਕਲਾਸ ਲਾ ਰਹੇ ਆ, ਤੁਹਾਨੂੰ ਦਿਖਾਉਂਦੇ ਆ ਕਲਾਸ ਲੱਗਦੀ ਉਹਨਾਂ ਦੀ, ਧਾਰਨਾ ਪੜ੍ਹੀ ਜਾਂਦੇ ਆ। ਏ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਆ।
ਸੋ ਗੁਰਮੁਖ ਪਿਆਰਿਓ, ਥੋੜਾ ਚਿਰ ਬੱਚਿਆਂ ਨਾਲ ਕਲਾਸ ਲਾ ਲਈ। ਇਧਰ ਚਟਨੀ ਬਣ ਰਹੀ ਹੈ। ਚਟਨੀ ਤਾਂ ਹੈ ਨਹੀਂ ਮੇਰੇ ਵਿੱਚ,
ਬਹੁਤ ਆ ਤਾਂ ਕੜਾਕੇ ਕੱਢ ਦੂਗੀ।
ਕੁੰਡਾ ਰਗੜੀ ਨਹੀਂ ਗੱਲਾਂ। ਚਟਨੀ ਬਣ ਗਈ, ਫਿਰ ਪ੍ਰਸ਼ਾਦਾ ਛਕਦੇ ਹਾਂ। ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਲਾਈਕ ਕਮੈਂਟ ਜਰੂਰ ਕਰਿਓ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜਰੂਰ ਕਰਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੌਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਹੁਣ।